ਚੰਨੀ ਸਾਹਿਬ ਇਹ ਕਹਿ ਗਏ, ਜੋ ਕਿ ਐਸਸੀ ਡਿਪਾਰਟਮੈਂਟ ਦੀ ਜਿਹੜੀ ਉਹਨਾਂ ਦੇ ਚੇਅਰਮੈਨ ਦਿੱਲੀ ਤੋਂ ਗਏ ਹੋਏ ਸੀ, ਆਪ ਉਹ ਸਭ ਤੋਂ ਵੱਡੀ ਪੋਸਟ ਆ ਜਿਹੜੀ CWC Congress working committee ਦੇ ਪਰਮਾਨੈਂਟ ਮੈਂਬਰ ਨੇ, ਤੇ ਉਹਨਾਂ ਨੇ ਇਹ ਗੱਲ ਕੀਤੀ ਆ। ਤੇ ਮੈਂ ਇਹ ਕਹਿਣਾ ਚਾਹੁੰਦਾ, ਜੇ ਉਹਨਾਂ ਦੇ ਮਨ 'ਚ ਐਸਸੀਆਂ ਪ੍ਰਤੀ ਜਿਹੜੇ ਆਖਰੀ ਲਾਈਨ 'ਚ ਖੜੇ ਆ ਉਹ ਲੋਕਾਂ ਲਈ ਜੇ ਦਰਦ ਹੋਵੇ, ਸੱਚੀ ਦਰਦ ਹੋਵੇ, ਆਪ ਤਾਂ ਉਹ ਐਸਸੀਆਂ ਦੇ ਜਾਂ ਸਾਰਿਆਂ ਤੋਂ ਉਹ ਨਿਕਲ ਕੇ ਬਣ ਗਏ। ਅੱਜ ਮਹਿਲ ਹਰ ਜਗ੍ਹਾ ਏ, ਪਰਮਾਤਮਾ ਬਣਾਵੇ, ਹਰ ਨੂੰ ਬਣਾਵੇ। ਪਰ ਮੈਂ ਦੂਜੀ ਗੱਲ ਇਹ ਕਹਿ ਰਿਹਾ ਕਿ ਇਹ ਜਿਹੜੀਆਂ ਗੱਲਾਂ ਨੇ ਚੰਨੀ ਸਾਹਿਬ, CWC Congress working committee ਜਿਹਦੇ ਵਿੱਚ ਖੜਗੇ ਸਾਹਿਬ, ਜਿਹਦੇ ਉਹਨਾਂ ਦੇ ਨਾਲ ਰਾਹੁਲ ਗਾਂਧੀ, ਜਿਨ੍ਹਾਂ ਦੇ ਇੱਧਰਲੇ ਪਾਸੇ ਸੋਨੀਆ ਗਾਂਧੀ, ਇੱਧਰਲੇ ਪਾਸੇ ਪ੍ਰਿਯੰਕਾ ਗਾਂਧੀ ਤੇ ਨਾਲ ਦੀਆਂ ਕੁਰਸੀਆਂ ਤੇ ਤੁਸੀਂ ਬਹਿੰਦੇ ਹੋ, ਇਹ ਗੱਲ ਉੱਥੇ ਕਰਨ ਵਾਲੀ ਆ। ਤੁਸੀਂ ਇਹ ਡਰਾਮੇ ਕਰ ਰਹੇ ਹੋ ਇੱਥੇ, ਇੱਥੇ ਡਰਾਮਾ ਕਰ ਰਹੇ ਸੀ ਵੀ ਜਿਹੜੇ ਐਸਸੀ ਲੋਕ ਕਾਂਗਰਸ ਪਾਰਟੀ ਦੇ ਜਿਹੜੇ ਉੱਥੇ ਆਏ ਹੋਏ ਸੀ ਉਹਨਾਂ ਨੂੰ ਸੁਣਾ ਰਹੇ ਸੀ ਵੀ ਦੇਖੋ ਇੱਥੇ ਇਹ ਬੋਲੇ ਦਾ ਕੀ ਕੀ ਅਮਲ ਤੇ ਕੀ ਮਕਸਦ, ਕਿਹਨੂੰ ਸੁਣਾ ਰਹੇ ਸੀ? ਸਿਰਫ ਖਬਰ ਬਣਾਉਣ ਖਾਤਰ? ਜੇ ਕਦੇ ਬੋਲਣਾ ਹੈ ਤਾਂ ਚੰਨੀ ਸਾਹਿਬ, ਤੇ ਜੇ ਉਹ ਨਹੀਂ ਕਰਦੇ ਤਾਂ CWC ਛੱਡੋ, ਫਿਰ ਤੁਹਾਨੂੰ ਕਿਉਂ ਪਿਆਰੀ ਹੈ CWC? ਤੇ ਤੁਸੀਂ ਚੰਨੀ ਸਾਹਿਬ, ਮੈਂ ਤੁਹਾਨੂੰ ਜਾਣਦਾ, ਪੰਜਾਬ ਤੁਹਾਨੂੰ ਜਾਣਦਾ, ਜੇ ਤੁਸੀਂ ਮੁੱਖ ਮੰਤਰੀ ਸੀ ਜਿਹੜੇ ਰਹੇ ਹੋ 100 ਦਿਨ ਜਾਂ ਕਿੰਨੇ ਦਿਨ, ਜਿੱਦਣ ਮੁੱਖ ਮੰਤਰੀਸ਼ਿਪ ਖਤਮ ਹੋਈ, ਜੇ ਤੁਸੀਂ ਕਰਪਟ ਨਹੀਂ ਸੀ, ਜੇ ਤੁਸੀਂ ਪੈਸਾ ਨਹੀਂ ਲੁੱਟਿਆ ਸੀ, ਜੇ ਈਡੀ ਦੀਆਂ ਰੇਡਾਂ ਜਿਹੜੀਆਂ ਪਈਆਂ ਉਹ ਪੈਸਾ ਨਹੀਂ ਮਿਲਿਆ ਸੀ, ਵਿਜੀਲੈਂਸ ਦੀਆਂ ਰੇਡਾਂ ਪਈਆਂ ਜੇ ਪੈਸਾ ਨਹੀਂ ਮਿਲਿਆ ਸੀ, ਤਾਂ ਚੰਨੀ ਸਾਹਿਬ ਇੱਕ ਸਾਲ ਤੋਂ ਉੱਤੇ ਜਨਾਬ ਆਲੀ ਅਮਰੀਕਾ ਬੜੇ ਤੋਂ ਬੜੇ ਸ਼ਹਿਰਾਂ 'ਚ, ਬੜੇ ਤੋਂ ਬੜੇ ਲੋਕਾਂ ਦੇ ਘਰਾਂ 'ਚ ਇੱਕ ਸਾਲ ਤੋਂ ਉੱਤੇ ਲੁਕੇ ਰਹੇ ਹੋ, ਉੱਤੇ ਇੱਕ ਸਾਲ। ਜੇ ਕੋਈ ਮੁੱਖ ਮੰਤਰੀ ਜਿਹਨੂੰ ਬਣਾਇਆ ਹੋਵੇ ਜਿਸ ਪਾਰਟੀ ਨੇ, ਉਹ ਸਭ ਨੂੰ ਛੱਡ ਕੇ ਮੁੱਖ ਮੰਤਰੀ ਦੇ ਨਜ਼ਾਰੇ ਲੈ ਕੇ ਇੱਕ ਸਾਲ ਜਾ ਕੇ ਵਿਦੇਸ਼ਾਂ 'ਚ ਲੁਕ ਗਿਆ ਹੋਵੇ, ਤੇ ਫੇਰ ਆਪਾਂ ਉਹਨੂੰ ਕੀ ਕਵਾਂਗੇ? ਉੱਥੋਂ ਬਹਿ ਕੇ ਇੱਕ ਸਾਲ ਜਦੋਂ ਤੁਸੀਂ ਉੱਥੇ ਬੜੇ ਬੜੇ ਲੋਕਾਂ ਦੇ ਘਰਾਂ 'ਚ, ਉਹਨਾਂ ਨੇ ਇੱਥੇ ਟੈਲੀਫੋਨ ਖੜਕਾਏ ਮੁੱਖ ਮੰਤਰੀ ਨੂੰ, ਬੜੇ ਬੜੇ ਅਫਸਰਾਂ ਨੂੰ, ਬੜੇ ਬੜੇ ਜਿਹੜੇ ਦਿੱਲੀ ਦੇ ਜਿਹੜੇ ਭਗਵੰਤ ਮਾਨ ਦੇ ਬੌਸ ਨੇ, ਉਹਨਾਂ ਨਾਲ ਤੁਸੀਂ ਰਾਬਤਾ ਕੀਤਾ, ਉਹਨਾਂ ਨਾਲ ਮਿੰਨਤਾਂ ਹਾੜੇ ਕੱਢੇ, ਤੇ ਫੇਰ ਤੁਸੀਂ ਇੱਕ ਸਾਲ ਤੋਂ ਬਾਅਦ ਦੇ ਵਿੱਚ 13-14 ਮਹੀਨੇ ਬਾਅਦ ਤੁਸੀਂ ਜਨਾਬ ਦਿੱਲੀ ਉਤਰੇ ਆ ਕੇ, ਤੇ ਫੇਰ ਤੁਸੀਂ ਪੰਜਾਬ ਗਏ। ਜੇ ਤੁਸੀਂ ਇਮਾਨਦਾਰ ਸੀ, ਸੱਚੇ ਸੀ, ਕਿਉਂ ਭੱਜੇ? ਪਹਿਲੀ ਗੱਲ। ਦੂਜੀ ਗੱਲ, ਰਾਜਾ ਵੜਿੰਗ ਸਾਹਿਬ ਬਈ ਕਮਾਲ ਆ, ਕਮਾਲ ਆ, ਪ੍ਰਧਾਨ ਹੋਵੇ ਤਾਂ ਐਸਾ ਹੋਵੇ ਪਾਰਟੀ ਦਾ, ਜਿਹੜਾ ਜਿਉਂ ਲੱਗਿਆ। ਇੱਕ ਤਾਂ ਬੰਦਾ ਪਾਰਟੀ ਪਹਿਲਾਂ ਇਸ ਹਾਲਾਤ 'ਚ ਆ ਵੀ ਤੈਰਨੀ ਨਹੀਂ ਜਾਣਦੀ, ਉਹ ਸਮੁੰਦਰ ਦੇ ਵਿੱਚ ਡਿੱਕ ਡੋਲੇ ਖਾ ਰਹੀ ਆ, ਤੇ ਤੁਸੀਂ ਵੜਿੰਗ ਸਾਹਿਬ ਉਹ ਪਾਰਟੀ ਦੇ ਸਮੁੰਦਰ 'ਚ ਉਹਦੇ ਰੱਸਾ ਪਾ ਕੇ ਗਲ 'ਚ ਤੁਸੀਂ ਕੁਇੰਟਲ ਕੁਇੰਟਲ ਦੇ ਪੱਥਰ ਬੰਨ੍ਹਤੇ ਵੀ ਕੋਈ ਜੇ ਕਿਤੇ ਲੱਤਾਂ ਲੁੱਤਾਂ ਮਾਰ ਕੇ ਪਾਰਟੀ ਕਿਤੇ ਨਿਕਲਣ ਵੀ ਲੱਗੇ ਕਾਂਗਰਸ ਸਮੁੰਦਰ ਚੋਂ, ਤਾਂ ਆ ਜਿਹੜੇ ਪੱਥਰ ਨੇ ਜਿਹੜੇ ਰਾਜਾ ਵੜਿੰਗ ਨੇ ਬੰਨੇ ਆ, ਉਹ ਪੱਥਰ ਕਿਤੇ ਉੱਤੇ ਆਉਣ ਨਾ ਦੇ। ਇਹ ਪੱਥਰ ਜਿਹੜੇ ਬੰਨ੍ਹਤੇ ਮੇਰੇ ਭਰਾਵੋ, ਮੇਰੇ ਕਾਂਗਰਸੀਓ, ਤੁਹਾਨੂੰ ਠੰਡ 'ਚ ਮਿਹਨਤ, ਤੁਹਾਡੀਆਂ ਰੈਲੀਆਂ, ਤੁਹਾਨੂੰ ਜੋ ਇਹ ਕਹਿੰਦੇ ਆ ਉਹ ਮਤ ਕਰੋ। ਇੱਕ ਦਿਨ 'ਚ ਤੁਹਾਡਾ ਜ਼ੋਰ ਲਵਾ ਕੇ ਜ਼ਿਲ੍ਹਿਆਂ 'ਚ, ਬਲਾਕਾਂ 'ਚ, ਯੂਥ ਵਾਲਿਆਂ ਤੋਂ, ਮਹਿਲਾ ਤੋਂ ਇੱਕ ਬਿਆਨ ਛੱਡਦੇ ਆ, ਇੱਕ ਬਿਆਨ, ਤੇ ਜਦੀ ਕੁਇੰਟਲ ਦਾ ਪੱਥਰ ਬੰਨ੍ਹ ਕੇ ਥੱਲੇ ਜਾਂਦੀ ਆ ਹੋਰ ਪਾਰਟੀ। ਤੇ ਅੱਜ ਇੱਕ ਹੋਰ ਰਾਜ ਖੋਲਤਾ, ਇੱਕ ਹੋਰ ਰਾਜ ਖੋਲਤਾ, ਕਿਉਂਕਿ ਪ੍ਰਧਾਨ ਨੂੰ ਤਾਂ ਸਭ ਕੁਝ ਪਤਾ ਹੁੰਦਾ। ਉਹ ਕਹਿੰਦਾ ਹਾਂ ਵੀ ਚੰਨੀ ਸਾਹਿਬ ਆਪਣੇ ਨਾਲ ਤਾਂ ਕੋਈ ਐਮਐਲਏ ਹੀ ਨਹੀਂ ਸੀ। ਇਹ ਇੱਕ CWC member ਨੂੰ ਸਭ ਤੋਂ ਵੱਡੀ ਰਾਹੁਲ ਗਾਂਧੀ ਨੇ ਜਿਹਨੂੰ ਜ਼ਿੰਮੇਵਾਰੀ ਦਿੱਤੀ ਉਹਨੂੰ ਕਹਿ ਰਿਹਾ ਵੀ ਆਪਣੇ ਤਾਂ ਪੱਲੇ ਹੀ ਕੋਈ ਐਮਐਲਏ ਨਹੀਂ ਸੀ। ਇਹੀ ਗੱਲ ਤਾਂ ਜਾਖੜ ਸਾਹਿਬ ਕਹਿੰਦੇ ਸੀ, ਇਹੀ ਗੱਲ ਜਾਖੜ ਸਾਹਿਬ ਕਹਿੰਦੇ ਸੀ। ਅੱਜ ਉਹ ਰਾਜਾ ਵੜਿੰਗ ਸਾਹਿਬ ਨੇ, ਪ੍ਰਧਾਨ ਜੀ ਨੇ ਸੱਚ ਗੱਲ ਦੱਸਤੀ ਵੀ ਇੱਥੇ ਕਿਸੇ ਵਰਕਰ ਦੀ ਕੋਈ, ਕਿਸੇ ਥੱਲੇ ਬਲਾਕ ਡਿਸਟ੍ਰਿਕਟ 'ਚ ਕਿਸੇ ਲੀਡਰ ਦੀ ਕੋਈ ਨਹੀਂ, ਉੱਤੋਂ ਹੁਕਮ ਸਿਰਫ ਤੇ ਸਿਰਫ ਗਾਂਧੀ ਪਰਿਵਾਰ ਦਾ ਆਇਆ। ਉਸ ਵੇਲੇ ਮੈਨੂੰ ਯਾਦ ਆ ਕਿਸ ਤਰੀਕੇ ਨਾਲ ਉਸ ਮੀਟਿੰਗ ਚੋਂ ਨਵਜੋਤ ਸਿੱਧੂ ਜੀ ਗਏ, ਕਿਸ ਤਰੀਕੇ ਨਾਲ ਉੱਥੋਂ ਸੁੱਖੀ ਰੰਧਾਵਾ ਜੀ ਗਏ, ਕਿਸ ਤਰੀਕੇ 'ਚ ਉੱਥੇ ਹੋਰ ਬੜੇ ਬੜੇ ਲੀਡਰ ਨੇ ਜਿਹੜੇ ਨਿਕਲੇ। ਜਦੋਂ ਪਤਾ ਲੱਗਿਆ ਉਹਨਾਂ ਨੂੰ ਵੀ ਨਾਂ ਜਾਖੜ ਸਾਹਿਬ ਦਾ ਆ ਗਿਆ। ਤਿੰਨ ਜਨਰਲ ਸੈਕਟਰੀ ਉਹ ਮੰਚ ਤੇ ਬਿਰਾਜਮਾਨ ਸੀ ਵੀ ਆਹ ਸਾਰੇ ਐਮਐਲਏ ਨੇ ਜਿਹੜੇ ਬੈਠੇ। ਜਦੋਂ ਜਨਰਲ ਸੈਕਟਰੀਆਂ ਨੇ ਦੇਖਿਆ ਵੀ ਇਹ ਤਾਂ ਜਾਖੜ ਸਾਹਿਬ ਦਾ ਨਾਮ ਲੈ ਰਹੇ ਆ, ਤੇ ਉਹਨਾਂ ਨੇ ਜਦੀ ਜੇਬ ਚੋਂ ਪਰਚੀ ਕੱਢ ਕੇ ਕਿਹਾ ਬਈ ਨਹੀਂ, ਤੁਹਾਡੀ ਕੀ ਔਕਾਤ ਆ, ਤੁਹਾਨੂੰ ਕੌਣ ਪੁੱਛਦਾ, ਤੁਸੀਂ ਤਾਂ ਬੰਧੂਆ ਮਜ਼ਦੂਰ ਹੋ। ਤੇ ਜਦੋਂ ਪਰਚੀ ਕੱਢੀ ਤੇ ਉੱਥੇ ਨਾਂ ਆ ਜਿਹੜਾ ਚਰਨਜੀਤ ਚੰਨੀ ਜੀ ਦਾ ਆ ਗਿਆ। ਉਹ ਗੱਲ ਅੱਜ ਜਿਹੜੀ ਆ, ਇਹ ਗੱਲ ਪਾਰਟੀਆਂ ਦੇ ਫੈਸਲੇ ਹੁੰਦੇ ਆ, ਪਰ ਇਹ ਗੱਲ ਤਾਂ ਪ੍ਰਧਾਨ ਨੰਗੀ ਕਰੀ ਜਾਂਦਾ ਵੀ ਇਹਨਾਂ ਨਾਲ ਇੱਕ ਵੀ, ਸਾਰੀਆਂ ਪਾਰਟੀਆਂ ਆਪਣੇ ਚਿਹਰੇ ਅਨਾਉਂਸ ਕਰਦੀਆਂ, ਚੀਫ ਮਿਨਿਸਟਰ ਅਨਾਉਂਸ ਕਰਦੀਆਂ ਏ, ਬਹੁਤ ਵੱਡੀਆਂ ਗੱਲਾਂ ਏ ਜਿਹੜੀਆਂ ਲੀਡਰਸ਼ਿਪ ਨਾਲ ਸਲਾਹ ਮਸ਼ਵਰੇ ਹੁੰਦੇ ਆ, ਸਭ ਕੁਝ ਹੁੰਦਾ ਏ, ਪਰ ਜਦੋਂ ਤੁਸੀਂ ਵੋਟਾਂ ਪਵਾ ਲੀਆਂ, ਜਦੋਂ ਵੋਟਾਂ ਪਵਾ ਕੇ ਨਾਂ ਨਿਕਲਿਆ ਆ, ਤੇ ਫਿਰ ਤੁਸੀਂ ਉਹਨਾਂ ਨੂੰ ਐਨ ਖਤਮ ਕਰਕੇ ਉੱਥੋਂ ਚਰਨਜੀਤ ਚੰਨੀ ਜੀ ਬਣਾਤੇ। ਕਿਉਂ? ਜਿਹੜੀ ਮੈਡਮ, ਰਿਸਪੈਕਟਡ ਮੈਡਮ ਸਿੱਧੂ, ਜਿਨ੍ਹਾਂ ਨੇ ਦੱਸਿਆ 500 ਕਰੋੜ ਦੀ ਟੈਚੀ ਬਾਰੇ, ਉਹ ਐਮਐਲਏ ਸਾਈਨ ਕਰ ਰਹੇ ਸੀ ਤੇ ਇਧਰੋਂ 500 ਕਰੋੜ ਦੀ ਟੈਚੀ 12 ਅਕਬਰ ਰੋਡ ਜਾਂ 12 ਤੁਗਲਕ ਰੋਡ ਜਾਂ ਕਿਹੜੇ ਵੀ ਰੋਡ ਨੇ, ਉਹ ਟੈਚੀਆਂ ਜਿਹੜੀਆਂ ਜਾ ਰਹੀਆਂ ਸੀ ਤੇ ਉਹ ਫੈਸਲੇ ਬਦਲੇ ਗਏ। ਹੁਣ ਇਸ ਪਾਰਟੀ ਦਾ ਕੀ ਕਰੋਗੇ? ਕੋਈ ਹਾਲ ਹੈ ਇਸ ਪਾਰਟੀ ਦਾ? ਇਸੇ ਤਰੀਕੇ ਨਾਲ ਉਹਨਾਂ ਦੇ ਦੂਜੇ ਜਨਰਲ ਸੈਕਟਰੀ ਬੋਲ ਰਹੇ ਆ ਰੰਧਾਵਾ ਸਾਹਿਬ ਨਾਲ। ਮੈਂ ਤਾਂ ਮੀਡੀਆ ਤੇ ਦੇਖਿਆ, ਮੈਂ ਤਾਂ ਆਪ ਕਿਤੇ ਉਹਨਾਂ ਨੂੰ ਮੀਡੀਆ ਰਾਹੀਂ ਦੇਖਿਆ, ਉਹ ਸਾਰੇ ਹੀ ਇਹ ਗੱਲ ਕਹਿੰਦੇ ਆ ਵੀ ਨਹੀਂ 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 ਨਹੀਂ, ਆਪਾਂ ਮੀਡੀਆ ਦੇ ਮੂਹਰੇ ਬੋਲਣਾ ਨਹੀਂ।